ਬੰਦੇ ਨੇ ਆ ਕੇ ਮੇਰੇ ਦੋ ਫੈਰ ਮਾਰੇ ਛਾਤੀ 'ਚ, ਆਹ ਦੇਖ ਲਓ ਵੀਰੇ।
ਕਰਮਾ ਦੇ ਦਊਂ।
ਜਾਣੀ ਬਚਾਅ ਰਹਿ ਗਿਆ, ਪਰ ਵੱਜੇ ਮੇਰੇ ਛਾਤੀ 'ਚ ਨੇ ਵੀਰੇ।
ਇਹ ਨੌਜਵਾਨ ਉਹੀ ਹੈ ਜਿਸ ਨੂੰ ਚਾਰ ਫਰਵਰੀ ਦੀ ਰਾਤ Marriagepalace 'ਚ DJ ਤੇ ਗਾਣਾ ਬਦਲਣ ਨੂੰ ਲੈ ਕੇ ਹੋਏ ਵਿਵਾਦ ਦਰਮਿਆਨ ਗੋਲੀ ਲੱਗੀ ਸੀ। ਗੀਤ ਬਦਲਣ ਨੂੰ ਲੈ ਕੇ ਲੜਕੇ ਦੇ ਨਾਨਕਾ ਤੇ ਦਾਦਕਾ ਪਰਿਵਾਰ ਵਿਚਾਲੇ ਤਕਰਾਰ ਹੋਈ ਸੀ। ਇਸ ਦੌਰਾਨ ਇੱਕ ਨੌਜਵਾਨ ਨੇ ਤਿੰਨ ਹਵਾਈ ਫਾਇਰ ਕਰਤੇ। ਇੱਕ ਗੋਲੀ ਨੇੜੇ ਖੜੇ ਨੌਜਵਾਨ ਦੀ ਛਾਤੀ ਨੂੰ ਛੂਹ ਕੇ ਨਿਕਲ ਗਈ। ਜ਼ਖਮੀ ਦੀ ਪਹਿਚਾਣ ਗੁਰਸੇਵਕ ਸਿੰਘ ਵਿੱਕੀ ਵਾਸੀ ਪਿੰਡ ਛਪਾਰ ਵਜੋਂ ਹੋਈ ਸੀ, ਜਿਸ ਦੀ ਹੁਣ ਵੀਡੀਓ ਸਾਹਮਣੇ ਆਈ ਹੈ। ਹਸਪਤਾਲ ਲਿਜਾਂਦੇ ਸਮੇਂ ਦੀ ਇਹ ਵੀਡੀਓ ਹੈ। ਥਾਣਾ ਦੁੱਗਰੀ ਦੀ ਪੁਲਿਸ ਮਾਮਲੇ ਦੀ ਜਾਂਚ ਵੀ ਕਰ ਰਹੀ ਹੈ। ਪੁਲਿਸ ਨੇ ਵੀਡੀਓ ਦੇ ਆਧਾਰ ਦੇ ਉੱਤੇ ਸੱਤ ਨੌਜਵਾਨਾਂ ਨੂੰ ਰਾਉਂਡ ਅਪ ਵੀ ਕੀਤਾ ਸੀ। Ludhiana ਦੇ ਪੱਖੋਵਾਲ ਰੋਡ ਤੇ ਸਥਿਤ ਐਲੀ ਗ੍ਰੀਨ Marriagepalace 'ਚ ਗੋਲੀਆਂ ਚਲਾਈਆਂ ਗਈਆਂ ਸਨ। ਇਸ ਦੌਰਾਨ ਇੱਕ ਨੌਜਵਾਨ ਜ਼ਖਮੀ ਹੋਇਆ, ਜਿਸ ਦੀ ਵੀਡੀਓ ਹੁਣ ਸਾਹਮਣੇ ਆਈ ਹੈ, ਜੋ ਕਿ ਪੰਜਾਬ ਦੇ ਲਾਅ ਐਂਡ ਆਰਡਰ ਤੇ ਸਵਾਲ ਖੜੇ ਕਰਦੀ ਹੈ।
ਹਾਂਜੀ ਵੀਰੇ, ਕੀ ਹਾਲ ਚਾਲ ਨੇ ਵੀਰੇ? ਮੈਂ ਨਾ ਇੱਥੇ ਪੈਲਸ 'ਚ ਵਿਆਹ ਆਇਆ ਸੀਗਾ ਐਲ ਏ ਗ੍ਰੀਨ ਰਿਜ਼ੋਰਟ 'ਚ, ਤੇ ਮੈਂ ਬਸ ਉੱਥੇ ਸਾਈਡ ਤੇ ਖੜਾ ਸੀਗਾ, ਬੰਦੇ ਨੇ ਆ ਕੇ ਮੇਰੇ ਦੋ ਫੈਰ ਮਾਰੇ ਛਾਤੀ 'ਚ, ਆਹ ਦੇਖ ਲਓ ਵੀਰੇ, ਆਹ ਦੇਖ ਲਓ।
ਹੋਰ ਲੱਗਦਾ ਹੀ ਨਹੀਂ ਮੈਂਟੂ ਮੈਂਟੂ ਦਾ ਵੀ ਨੀ ਲੱਗਦਾ। ਹੈਂ? ਕਰਮਾ ਦੇ ਦਊਂ।
ਜਾਣੀ ਬਚਾਅ ਰਹਿ ਗਿਆ, ਪਰ ਵੱਜੇ ਮੇਰੇ ਛਾਤੀ 'ਚ ਨੇ ਵੀਰੇ।